ਗੁਰੂ ਪਿਆਰ ਵਾਲਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਕਰੋਨਾ ਦੌਰ ਤੋਂ ਪਹਿਲਾਂ ਦੀ ਹੈ। ਇੱਕ ਵਾਰੀ ਮੈਂ ਇੱਕ ਸਕੂਲ 'ਚ ਗਿਆ ਤੇ ਸੈਮੀਨਾਰ ਸੀ, ਗੁਰਬਾਣੀ ਦੀ ਲੋਅ ਵਿੱਚ ਸ਼ਖਸੀਅਤ ਉਸਾਰੀ, Personality Development in the Light of Gurbani। ਤੇ ਬੱਚੇ ਸਾਰੇ ਹਾਲ 'ਚ ਬੈਠ ਗਏ ਤੇ ਉੱਥੋਂ ਦੇ ਪ੍ਰਿੰਸੀਪਲ ਸਰ ਤੇ ਕੁਝ ਫੈਕਲਟੀ ਮੈਂਬਰਸ ਪ੍ਰਿੰਸੀਪਲ ਆਫਿਸ ਤੋਂ ਮੈਨੂੰ ਨਾਲ ਲੈ ਕੇ ਤੇ ਜਾ ਰਹੇ ਸੀਗੇ ਸੈਮੀਨਾਰ ਹਾਲ ਦੇ ਵਿੱਚ। ਮੈਂ ਦੇਖਿਆ ਰਾਹ ਦੇ ਵਿੱਚ ਕੁਝ ਕਲਾਸਾਂ ਲੱਗੀਆਂ ਸੀ ਤੇ ਵੱਡੀਆਂ ਕਲਾਸਾਂ ਸੀ 11ਵੀਂ 12ਵੀਂ ਦੀਆਂ। ਜਦੋਂ ਮੈਂ ਸੈਮੀਨਾਰ ਹਾਲ 'ਚ ਪਹੁੰਚਿਆ ਤੇ ਕੁਝ ਜਗ੍ਹਾ ਖਾਲੀ ਸੀਗੀ, ਮਤਲਬ ਕੈਪੈਸਿਟੀ ਹੈ ਸੀ ਹੋਰ ਬੱਚੇ ਬਹਿਣ ਦੀ। ਤੇ ਮੈਂ ਉਹਨਾਂ ਨੂੰ ਰਿਕੁਐਸਟ ਕੀਤੀ, ਬੇਨਤੀ ਕੀਤੀ ਕਿ ਸਰ, ਜਗ੍ਹਾ ਖਾਲੀ ਹੈ, ਕੁਝ ਕਲਾਸਾਂ ਲੱਗੀਆਂ ਨੇ ਤੇ ਜੇ ਉਹ ਵੀ ਬੱਚੇ ਬਹਿ ਜਾਣ ਤਾਂ ਉਹ ਵੀ ਲਾਹਾ ਖੱਟ ਸਕਦੇ ਨੇ, ਨਹੀਂ ਤਾਂ ਵਾਂਝੇ ਰਹਿ ਜਾਣਗੇ। ਉਹ ਕਹਿੰਦੇ ਵੀ ਸਰ, ਉਹ ਸਾਇੰਸ ਵਾਲੇ ਬੱਚੇ ਨੇ, ਉਹ ਬੱਚੇ ਅਸੀਂ ਨਹੀਂ ਬਿਠਾ ਸਕਦੇ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ, ਸਰ, ਕੀ ਪਤਾ ਉਹਨਾਂ ਦੇ ਭਾਗ ਜਾਗ ਜਾਣ। ਤੇ ਉਹਨਾਂ ਨੇ ਮੈਨੂੰ ਕਿਹਾ ਕਿ ਉਹਨਾਂ ਦੇ ਭਾਗ ਤਾਂ ਜਾਗੇ ਹੋਏ ਨੇ। ਮੈਂ ਕਿਹਾ, ਸਰ, ਗੱਲ ਸਮਝ ਨਹੀਂ ਆਈ। ਕਹਿੰਦੇ ਉਹ ਸਾਇੰਸ ਵਾਲੇ ਵਿਦਿਆਰਥੀ ਨੇ, ਲਾਇਕ ਬੱਚੇ ਹੀ ਸਾਇੰਸ ਲੈਂਦੇ ਨੇ, ਕਮਜ਼ੋਰ ਬੱਚਾ ਸਾਇੰਸ ਪੜ੍ਹ ਨਹੀਂ ਸਕਦਾ, ਸਾਇੰਸ ਬੜੀ ਟਫ ਹੁੰਦੀ ਹੈ ਤੇ ਇਹਦੇ 'ਤੇ ਬੜੀ ਮਿਹਨਤ ਕਰਨੀ ਪੈਂਦੀ ਹੈ। ਇਹਨਾਂ ਬੱਚਿਆਂ ਦਾ ਇੱਕ ਇੱਕ ਪਲ ਜਿਹੜਾ ਉਹ ਕੀਮਤੀ ਪੜ੍ਹਾਈ ਵਾਸਤੇ ਹੁੰਦਾ ਹੈ ਤੇ ਇਹਨਾਂ ਬੱਚਿਆਂ ਨੂੰ ਅਸੀਂ ਕਦੇ ਡਿਸਟਰਬ ਨਹੀਂ ਕਰਦੇ। ਇਹਨਾਂ ਦੇ ਭਾਗ ਜਾਗੇ ਹੋਏ ਇਸ ਕਰਕੇ ਨੇ ਕਿ ਇਹਨਾਂ ਨੇ ਸਾਇੰਟਿਸਟ ਬਣ ਜਾਣਾ। ਇਹਨਾਂ ਦੀ ਕੋਈ ਫਿਕਰ ਨਹੀਂ ਹੈ, ਨਾ ਸਾਨੂੰ ਆ ਨਾ ਇਹਨਾਂ ਨੂੰ ਹੈ, ਕਿਉਂਕਿ ਇਹਨਾਂ ਨੇ ਸਾਇੰਸ ਦੀ ਪੜ੍ਹਾਈ ਕਰਨੀ ਆ ਤੇ ਵੱਡੇ ਸਾਇੰਟਿਸਟ ਬਣ ਜਾਣਾ ਤੇ ਵਧੀਆ ਜਾਂ ਇਹਨਾਂ ਨੇ ਕੋਈ ਪੈਕੇਜ ਵਗੈਰਾ ਲੈ ਲੈਣੇ ਨੇ ਤੇ ਇਹਨਾਂ ਨੂੰ ਮੇਰਾ ਖਿਆਲ ਪੜ੍ਹ ਲੈਣ ਦਈਏ ਤੇ ਇਹਨਾਂ ਨੂੰ ਡਿਸਟਰਬ ਨਾ ਕਰੀਏ। ਮੈਂ ਕਿਹਾ, ਸਰ, ਮੈਂ ਕੁਝ ਕਹਿਣਾ ਚਾਹੁੰਦਾ, ਮੈਨੂੰ ਮਾਫ ਕਰ ਦੋਗੇ? ਕਹਿੰਦੇ, ਬੋਲੋ। ਮੈਂ ਕਿਹਾ, ਸਰ, ਜੇ ਸਾਇੰਸ ਵਾਲੇ ਬੱਚੇ ਇੱਥੇ ਨਾ ਬਿਠਾਏ, ਜੇ ਸਾਇੰਸ ਵਾਲੇ ਬੱਚਿਆਂ ਨੂੰ ਆਤਮਿਕ ਰੰਗ ਨਾ ਚਾੜ੍ਹਿਆ, ਕੋਈ ਸ਼ੱਕ ਨਹੀਂ ਕਿ, ਕੋਈ ਡਾਊਟ ਨਹੀਂ ਕਿ ਇਹ ਬੱਚੇ ਸਾਇੰਸ ਵਾਲੇ ਆ, ਲਾਇਕ ਹੈ, ਮਿਹਨਤੀ ਹੈ, ਪੜ੍ਹਾਈ ਟਫ ਹੈ, ਇਹਨਾਂ ਨੇ ਸਾਇੰਟਿਸਟ ਬਣ ਜਾਣਾ, ਕੋਈ ਡਾਊਟ ਨਹੀਂ। ਪਰ ਸਰ, ਜੇ ਇਹ ਸਾਇੰਟਿਸਟ ਜਿਹੜੇ ਬਣਨਗੇ, ਜੇ ਇਹਨਾਂ ਵਿੱਚੋਂ ਕੋਈ ਮੰਤਰੀ ਬਣ ਗਿਆ ਸਰ, ਉਹਦੇ ਕੋਲ ਪਾਵਰ ਆ ਜਾਣੀ ਹੈ, ਉਹ ਆਤਮਿਕ ਤੌਰ ਤੇ ਸੱਖਣਾ ਰਹਿ ਗਿਆ। ਉਹਨੇ ਭੋਜਨ ਤਾਂ ਲਿਆ, ਭਜਨ ਲਿਆ ਹੀ ਨਹੀਂ, ਆਤਮਾ ਦੀ ਖੁਰਾਕ ਲਈ ਹੋਈ ਨਹੀਂ, ਤੇ ਉਹ ਆਤਮਿਕ ਤੌਰ ਤੇ ਕਮਜ਼ੋਰ ਰਹਿ ਗਿਆ। ਤੇ ਫਿਰ ਜਦੋਂ ਬੰਦਾ ਆਤਮਿਕ ਤੌਰ ਤੇ ਕਮਜ਼ੋਰ ਰਹਿ ਜਾਂਦਾ ਤਾਂ ਉਹਦੇ ਗੁਣ ਗਵਾ ਜਾਂਦੇ ਆ। ਤੇ ਸਰ, ਫਿਰ ਜੇ ਉਹ ਸਾਇੰਟਿਸਟ ਮੰਤਰੀ ਬਣ ਗਿਆ ਨਾ, ਤੇ ਸਰ ਮਾਫ ਕਰਨਾ, ਸਭ ਤੋਂ ਪਹਿਲਾਂ ਤੁਹਾਡੇ ਸਕੂਲ ਦੇ ਹੀ ਵਜ਼ੀਫੇ ਖਾਊਗਾ, ਲਿਹਾਜ਼ ਨਹੀਂ ਕਰੂਗਾ ਕਿ ਮੈਂ ਸਕੂਲ ਦਾ ਵਿਦਿਆਰਥੀ ਹਾਂ, ਕਿਉਂਕਿ ਆਤਮਿਕ ਤੌਰ ਤੇ ਮਰਿਆ ਹੋਇਆ, ਸਾਇੰਟਿਸਟ ਤਾਂ ਬਣ ਗਿਆ। ਮੈਂ ਕਿਹਾ ਸਰ, ਰੱਜੂਗਾ ਨਹੀਂ ਉਹ, ਉਹ ਰੇਤਾ ਖਾਊਗਾ, ਉਹ ਕੇਬਲ ਖਾਊਗਾ, ਉਹ ਟਰਾਂਸਪੋਰਟ ਖਾਊਗਾ, ਉਹ ਜੰਗਲ ਖਾਊਗਾ, ਉਹ ਮੇਰੇ ਗੁਰਾਂ ਦੇ ਪੰਜਾਬ ਨੂੰ ਰੀਝ ਨਾਲ ਰੱਜ ਕੇ ਲੁੱਟੇਗਾ, ਰੱਜੇਗਾ ਫੇਰ ਨਹੀਂ। ਮੈਂ ਕਿਹਾ ਸਰ, ਫੇਰ ਉਹ ਕਿਉਂਕਿ ਪਾਵਰ ਹੈ, ਐਂਡ ਤਾਂ ਹੈ ਹੀ ਨਹੀਂ, ਫਿਰ ਉਹ ਚਿੱਟਾ ਵੇਚੇਗਾ। ਮੈਂ ਕਿਹਾ ਫਿਰ ਤੁਹਾਡੇ ਪੁੱਤ ਮਰਵਾਏਗਾ, ਰੱਜੇਗਾ ਫੇਰ ਨਹੀਂ ਉਹ। ਮੈਂ ਕਿਹਾ ਸੋਨੇ ਦੀਆਂ ਇੱਟਾਂ ਬਣਾਊ, ਆਪਣੇ ਘਰ ਨੱਪ ਕੇ ਉੱਤੇ ਟਾਈਲਾਂ ਲਗਵਾ ਲੂ, ਸੋਹਣੀ ਰਸੋਈ, ਸੋਹਣਾ ਡਰਾਇੰਗ ਰੂਮ, ਥੱਲੇ ਸੋਨੇ ਦੀਆਂ ਇੱਟਾਂ, ਉਹ 10 ਪੀੜ੍ਹੀਆਂ ਦੇ ਖਾਣ ਜੋਗਾ ਪ੍ਰਬੰਧ ਕਰ ਜੂ। ਮੈਂ ਕਿਹਾ ਸਰ, ਸਾਇੰਸ ਵਾਲੇ ਬੱਚਿਆਂ ਨੇ ਬਾਣੀ ਕਿਉਂ ਨਹੀਂ ਪੜ੍ਹਨੀ? ਆਖਾਂ ਜੀਵਾਂ ਵਿਸਰੈ ਮਰ ਜਾਵਾਂ। ਬਈ ਜਿਹੜੇ ਬਾਣੀ ਪੜ੍ਹਦੇ ਆ, ਰੱਬ ਨੂੰ ਯਾਦ ਕਰਦੇ ਆ, ਧਿਆਉਂਦੇ ਆ, ਸਿਮਰਦੇ ਆ, ਉਹ ਆਤਮਿਕ ਤੌਰ ਤੇ ਜਿਉਂਦੇ ਆ। ਤੇ ਜਿਹੜੇ ਟੁੱਟ ਜਾਂਦੇ ਨੇ ਜਾਂ ਜੁੜਦੇ ਹੀ ਨਹੀਂ, ਉਹਨਾਂ ਦੇ ਹੌਲੀ ਹੌਲੀ ਗੁਣ ਗਵਾਚ ਜਾਂਦੇ ਆ ਤੇ ਉਹ ਆਤਮਿਕ ਤੌਰ ਤੇ ਮਰ ਜਾਂਦੇ ਨੇ। ਇਹੀ ਵਜ੍ਹਾ ਹੈ ਕਿ ਸਾਡੇ 'ਚ ਇੰਨਾ ਭ੍ਰਿਸ਼ਟਾਚਾਰ ਫੈਲਿਆ ਹੋਇਆ ਕਿ ਆਤਮਿਕ ਤੌਰ ਤੇ ਬਹੁਤ ਲੋਕ ਮਰੇ ਹੋਏ ਨੇ। ਮੈਂ ਇੱਕ ਹੋਰ ਗੱਲ ਕਹੀ, ਮੈਂ ਕਿਹਾ ਸਰ, ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਫਾਊਂਡਰ ਵਾਈਸ ਚਾਂਸਲਰ ਡਾਕਟਰ ਜੋਧ ਸਿੰਘ, ਮੈਂ ਕਿਹਾ ਉਹ ਨਿਤਨੇਮ ਕਰਦੇ ਸੀ, ਉਹ ਸਹਿਜ ਪਾਠ ਕਰਦੇ ਸੀ, ਉਹ ਯੂਨੀਵਰਸਿਟੀ ਦੇ ਵੀਸੀ ਦੀ ਚੇਅਰ ਤੇ ਬੈਠੇ। ਮੈਂ ਕਿਹਾ ਉਹ ਹੁਣ ਬਾਣੀ ਪੜ੍ਹਨ ਵਾਲੇ ਡਾਕਟਰ ਜੋਧ ਸਿੰਘ ਵੀਸੀ ਯੂਨੀਵਰਸਿਟੀ ਦੇ ਵਾਈਸ ਚਾਂਸਲਰ, ਮੈਂ ਕਿਹਾ ਉਹ ਮੈਥਮੈਟਿਕਸ ਦੇ ਪ੍ਰੋਫੈਸਰ ਸੀ।
ਮੈਂ ਕਿਹਾ, ਮੈਂ ਇਹਨਾਂ ਬੱਚਿਆਂ ਦੇ ਨਾਲ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੀ ਲੋ ਵਿੱਚ ਪਰਸਨੈਲਿਟੀ ਦੀ ਗੱਲ ਕਰਨ ਆਇਆ, ਪਰ ਮੈਂ ਤੇ ਗੁਰਬਾਣੀ ਦੀ ਐਮਫਿਲ ਨਹੀਂ ਕੀਤੀ, ਮੈਂ ਤਾਂ ਗੁਰਬਾਣੀ ਦੀ ਐਮਏ ਨਹੀਂ ਕੀਤੀ, ਮੈਂ ਤਾਂ ਗੁਰਬਾਣੀ ਦੀ PhD ਨਹੀਂ ਕੀਤੀ, ਮੈਂ ਤਾਂ ਮੈਥ ਇਕਨੋਮਿਕਸ ਦਾ ਵਿਦਿਆਰਥੀ ਹਾਂ। ਮੈਂ ਕਿਹਾ, ਸਰ, ਪ੍ਰੋਫੈਸਰ ਪੂਰਨ ਸਿੰਘ ਦਾ ਨਾਮ ਸੁਣਿਆ? ਪ੍ਰੋਫੈਸਰ ਪੂਰਨ ਸਿੰਘ, ਸਿੱਖ ਚਿੰਤਕ ਕਵੀ, ਕਵਿਤਾਵਾਂ ਲਈ ਉਹਨਾਂ ਨੂੰ ਕਿੰਨੇ ਅਵਾਰਡ ਮਿਲੇ ਨੇ। ਮੈਂ ਕਿਹਾ, ਸਰ, ਉਹ ਕੈਮਿਸਟਰੀ ਦੇ ਸੀਗੇ, ਕੈਮਿਸਟਰੀ ਦੀ ਪੜ੍ਹਾਈ ਉਹ ਜਾਪਾਨ ਤੋਂ, ਟੋਕੀਓ ਯੂਨੀਵਰਸਿਟੀ ਤੋਂ ਕਰਕੇ ਆਏ ਨੇ ਤੇ ਸਿੱਖ ਚਿੰਤਕ ਕਵੀ ਕਹਾਏ ਉਹ। ਮੈਂ ਇੱਕ ਹੋਰ ਗੱਲ ਸਾਂਝੀ ਕੀਤੀ ਸਰ ਨਾਲ ਵੀ, ਬੱਚਿਆਂ ਨਾਲ ਵੀ। ਮੈਂ ਕਿਹਾ, ਦੇਖੋ, ਪ੍ਰੋਫੈਸਰ ਪੂਰਨ ਸਿੰਘ ਸਾਇੰਟਿਸਟ ਬਾਣੀ ਪੜ੍ਹਦੇ ਆ, ਇਸ ਕਰਕੇ ਆਤਮਿਕ ਤੌਰ ਤੇ ਜਿਉਂਦੇ ਆ। ਜਦੋਂ ਮਨੁੱਖ ਆਤਮਿਕ ਤੌਰ ਤੇ ਜਿਉਂਦਾ ਤੇ ਉਹਦੀ ਕਲਮ ਵੀ ਸਹੀ ਚੱਲਦੀ ਹੈ। ਜਦੋਂ ਬੰਦਾ ਪੈਗ ਲਾ ਕੇ ਲਿਖਦਾ ਤੇ ਆਤਮਿਕ ਤੌਰ ਤੇ ਉਹ ਮਰਿਆ ਹੋਇਆ, ਉਹਦੀ ਕਲਮ ਵੀ ਗਲਤ ਚੱਲਦੀ ਹੈ। ਮੈਂ ਕਿਹਾ, ਜੋ ਸਾਡੀਆਂ ਪੰਜਾਬ ਦੀਆਂ ਪਰੰਪਰਾਵਾਂ ਨੇ, ਜੋ ਸਾਡਾ ਸੱਭਿਆਚਾਰ ਹੈ, ਜੋ ਸਾਡੀਆਂ ਟ੍ਰੈਡੀਸ਼ਨਸ ਨੇ, ਜੋ ਸਾਡੀ ਕਲਚਰ ਹੈ, ਉਹਦੇ ਵਿੱਚੋਂ ਜੋ ਸਾਡਾ ਪੰਜਾਬੀਆਂ ਦਾ ਚਿਹਰਾ ਹੈ, ਉਹ ਪ੍ਰੋਫੈਸਰ ਪੂਰਨ ਸਿੰਘ ਨੇ ਲਿਖਿਆ। ਉਹ ਚਿਹਰਾ, ਮੈਂ ਕਿਹਾ, ਜਿਹੜੇ ਆਤਮਿਕ ਤੌਰ ਤੇ ਮਰੇ ਲੋਕ ਨੇ, ਉਹਨਾਂ ਨੇ ਉਹ ਚਿਹਰਾ ਧੁੰਦਲਾ ਕਰਤਾ। ਕਹਿੰਦੇ, ਜੀ ਉਹ ਕਿੱਦਾਂ? ਮੈਂ ਕਿਹਾ, ਦੇਖੋ, ਇਹ ਚਿਹਰਾ ਬਣ ਕੀ ਗਿਆ ਪੰਜਾਬੀਆਂ ਦਾ? ਇਹ ਬੰਦੇ ਵੀ ਦੇਸੀ ਆ, ਇਹ ਪੀਂਦੇ ਵੀ ਦੇਸੀ ਆ। ਇਹੀ ਚਿਹਰਾ ਨਾ, ਇਹ ਧੁੰਦਲਾ ਚਿਹਰਾ ਨਾ, ਇਹ ਅਸਲੀ ਚਿਹਰਾ ਨਹੀਂ ਹੈ ਨਾ। ਕੀ ਚਿਹਰਾ ਬਣਾਤਾ ਇਹਦਾ ਆਤਮਿਕ ਤੌਰ ਤੇ ਮਰੇ ਲੋਕਾਂ ਨੇ? ਪੁੱਤ ਜੱਟਾਂ ਦੇ ਫੜਨ ਗੰਡਾਸੇ, ਬਦਲਾ ਲੈਣਾ ਏ। ਕੀ ਚਿਹਰਾ ਬਣਾਤਾ? ਜੇ ਜੱਟ ਪੈਗ ਨਹੀਂ ਲਾਊ ਤੇ ਬੜ੍ਹਕਾਂ ਕਿੱਦਾਂ ਮਾਰੂ? ਮਤਲਬ ਇਹ ਚਿਹਰਾ ਸਾਡਾ ਹੈ ਹੀ ਨਹੀਂ। ਇਹ ਚਿਹਰਾ ਜੋ ਸਾਡਾ ਚਿਹਰਾ ਪੰਜਾਬੀਆਂ ਦਾ, ਪੰਜਾਬ ਦੇ ਗੱਭਰੂਆਂ ਦਾ, ਉਹ ਤੇ ਪ੍ਰੋਫੈਸਰ ਪੂਰਨ ਸਿੰਘ ਨੇ ਲਿਖਿਆ। ਉਹ ਕਹਿੰਦੇ, ਬੇਪਰਵਾਹ ਪੰਜਾਬ ਦੇ, ਮੌਤ ਨੂੰ ਮਖੌਲਾਂ ਕਰਨ, ਮਰਨ ਥੀਂ ਨਹੀਂ ਡਰਦੇ। ਸਾਇੰਸ ਦੀ ਪੜ੍ਹਾਈ ਕੀਤੀ ਹੋਵੇ, ਬਾਣੀ ਪੜ੍ਹਨ ਕਰਕੇ ਉਹ ਸਿੱਖ ਚਿੰਤਕ ਕਵੀ ਬਣਦਾ ਤੇ ਕਿਉਂਕਿ ਆਤਮਿਕ ਤੌਰ ਤੇ ਜਿਉਂਦਾ, ਉਹਦੀ ਕਲਮ ਟੱਪਰਾ ਨਹੀਂ ਖਾਂਦੀ, ਉਹ ਸਹੀ ਚਿਹਰਾ ਪੇਸ਼ ਕਰਦਾ ਪੰਜਾਬੀਆਂ ਦਾ। ਉਹ ਕਹਿੰਦਾ ਵੀ ਇਹ ਬੜੇ ਬੇਪਰਵਾਹ ਨੇ, ਮੌਤ ਤੋਂ ਡਰਦੇ ਹੀ ਨਹੀਂ, ਮੌਤ ਨੂੰ ਮਖੌਲ ਕਰਦੇ ਨੇ। ਕਿੰਨੇ ਲੋਕ ਇਸ ਡਿਪਰੈਸ਼ਨ 'ਚ ਮਰ ਜਾਂਦੇ ਆ, ਹਾਏ ਮੈਂ ਮਰ ਜਾਣਾ। ਮੈਂ ਕਿਹਾ, ਇੱਕ ਇਤਿਹਾਸ ਦੀ ਝਲਕ ਹੈ ਕਿ ਖਾਨ ਬਹਾਦਰ ਜ਼ਕਰੀਆ ਖਾਨ ਨੇ ਸਿੱਖਾਂ ਦੇ ਸਿਰਾਂ ਦਾ ਮੁੱਲ ਪਾਤਾ, ਸੌਰੀ, ਸਿੱਖਾਂ ਦੀ ਲਾਹੌਰ ਦੇ ਵਿੱਚ ਵਾਢੀ ਪਾਤੀ। ਵਾਢੀ ਹੁੰਦੀ ਜਿੱਦਾਂ ਕਣਕ ਵੱਢੀ ਦੀ ਹੈ, ਜਿੱਦਾਂ ਝੋਨਾ ਵੱਢੀ ਦਾ, ਹੁਣ ਕੰਬਾਈਨਾਂ ਆ ਗਈਆਂ ਨੇ, ਪਹਿਲਾਂ ਵੱਢਦੇ ਸੀ। ਵੀ ਦਾਤਰੀਆਂ ਫੜੋ ਤੇ ਸਿੱਖਾਂ ਦੇ ਸਿਰ ਵੱਢ ਦਿਓ। ਤੇ ਲਾਹੌਰ ਦੀਆਂ ਗਲੀਆਂ ਜਿਹੜੀਆਂ ਸੀ, ਉਹ ਸਿੱਖਾਂ ਦੇ ਸਿਰ ਵੱਢ ਵੱਢ ਕੇ ਭਰ ਦਿੱਤੀਆਂ।
ਤੇ ਮੈਂ ਕਿਹਾ, ਸਿੱਖ ਤਾਂ ਦੌੜੇ ਨਹੀਂ ਮੌਤ ਦੇਖ ਕੇ, ਸਿੱਖ ਤਾਂ ਲੁਕੇ ਨਹੀਂ ਮੌਤ ਦੇਖ ਕੇ। ਇਹ ਗੱਭਰੂ ਜਿਹੜੇ ਸੀ ਸਾਡੇ ਉਸ ਵੇਲੇ, ਸਾਰਾ ਪੰਜਾਬ ਹੀ ਸੀ ਨਾ ਲਾਹੌਰ ਵਿੱਚ, ਤੇ ਇਹ ਤੇ ਮੈਂ ਕਿਹਾ ਮੌਤ ਨੂੰ ਦੇਖ ਕੇ ਮਖੌਲ ਕਰਦੇ ਸੀ। ਇਹ ਤੇ ਮੌਤ ਨੂੰ ਆਪਣੀ ਨੂੰ ਆਈ ਨੂੰ ਵੇਖ ਕੇ ਸਾਹਮਣੇ ਖੜ੍ਹ ਕੇ ਗੀਤ ਗਾਉਂਦੇ ਸੀ। ਮੌਤ ਆਈ ਹੋਵੇ, ਬੰਦਾ ਗੀਤ ਗਾ ਸਕਦਾ? ਇਹ ਕਿਹੜਾ ਗੀਤ ਗਾਉਂਦੇ ਸੀ? ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ ਜਿਉਂ ਮੰਨੂ ਵੱਢਦਾ, ਅਸੀਂ ਦੂਣ ਸਵਾਏ ਹੋਏ। ਦੂਜੀ ਗੱਲ, ਮੈਂ ਉਹਨਾਂ ਨੂੰ ਕਿਹਾ, ਅਗਲੀ ਗੱਲ ਲਿਖੀ ਪੂਰਨ ਸਿੰਘ ਨੇ, ਪੰਜਾਬੀਆਂ ਦਾ, ਗੱਭਰੂਆਂ ਦਾ ਚਿਹਰਾ ਲਿਖਿਆ ਉਹਨੇ। ਮੈਂ ਬੱਚਿਆਂ ਨੂੰ ਵੀ ਕਿਹਾ, ਮੈਂ ਕਿਹਾ ਆਪਣਾ ਚਿਹਰਾ ਦੇਖੋ ਕੀ ਹੈ, ਇਹ ਚਿਹਰਾ ਭੁੱਲਿਓ ਨਾ, ਇਹ ਰੋਜ਼ ਦੇਖਿਆ ਕਰੋ। ਨੰਬਰ 2, ਉਹ ਕਹਿੰਦੇ ਪਿਆਰ ਨਾਲ ਇਹ ਕਰਨ ਗੁਲਾਮੀ, ਜਾਨ ਖੋਹ ਆਪਣੀ ਵਾਰ ਦਿੰਦੇ। ਉਹ ਕਹਿੰਦਾ ਪੰਜਾਬੀ ਤਾਂ ਪਿਆਰ ਵਾਲੇ ਆ। ਵੀ ਮੈਂ ਕਦੀ ਵੀ ਟੈਲੀਵਿਜ਼ਨ ਤੇ ਗੀਤ ਨਹੀਂ ਸੁਣਿਆ ਕਿ ਪੰਜਾਬੀ ਪਿਆਰ ਵਾਲੇ ਆ। ਮੈਂ ਬੱਚਿਆਂ ਨੂੰ ਪੁੱਛਿਆ ਵੀ ਜੇ ਸੁਣਿਆ ਤੇ ਉਹਦੇ ਬੋਲ ਦੱਸੋ। ਕਿਸੇ ਨੇ ਟੈਲੀਵਿਜ਼ਨ ਤੇ ਸੁਣਿਆ, ਕਿਸੇ ਨੇ ਯੂਟਿਊਬ ਤੇ ਸੁਣਿਆ, ਕਿਸੇ ਨੇ ਵਿਆਹ 'ਚ ਵੱਜਦੇ ਡੀਜੇ ਵਿੱਚ ਸੁਣਿਆ ਗਾਣਾ ਕਿ ਪੰਜਾਬੀ ਪਿਆਰ ਵਾਲੇ ਆ, ਤੇ ਉਹਦੇ ਬੋਲ ਦੱਸੋ। ਨਹੀਂ ਮਿਲਣਗੇ। ਆਤਮਿਕ ਤੌਰ ਤੇ ਮਰੇ ਲੋਕ ਸਹੀ ਚਿਹਰਾ ਪੇਸ਼ ਕਰ ਹੀ ਨਹੀਂ ਸਕਦੇ। ਉਹੀ ਪੇਸ਼ ਕਰੇਗਾ, ਉਹਨੂੰ ਦਿਖੇਗਾ ਸਾਡਾ ਸਹੀ ਚਿਹਰਾ, ਸਾਫ਼ ਚਿਹਰਾ, ਜਿਹੜਾ ਆਤਮਿਕ ਤੌਰ ਤੇ ਜਿੰਦਾ। ਤੇ ਤੀਜਾ ਮੈਂ ਕਿਹਾ ਉਹਦਾ ਕੀ ਅਰਥ ਹੈ? ਪਿਆਰ ਨਾਲ ਇਹ ਕਰਨ ਗੁਲਾਮੀ, ਜਾਨ ਖੋਹ ਆਪਣੀ ਵਾਰ ਦਿੰਦੇ। ਵੀ ਜੇ ਪੰਜਾਬੀਆਂ ਨੂੰ ਕੋਈ ਪਿਆਰ ਕਰੇ ਨਾ, ਇਹ ਪਿਆਰ ਵੱਸ ਰੁਕ ਜਾਂਦੇ ਨੇ, ਇਹ ਪਿਆਰ ਵੱਸ ਝੁਕ ਜਾਂਦੇ ਨੇ, ਇਹ ਪਿਆਰ ਵੱਸ ਗੁਲਾਮ ਬਣ ਜਾਂਦੇ ਨੇ, ਇਹ ਪਿਆਰ ਵੱਸ ਸਭ ਕੁਛ ਕੁਰਬਾਨ ਕਰ ਦਿੰਦੇ ਨੇ, ਇੰਨੇ ਪਿਆਰ ਵਾਲੇ ਆ। ਮੈਂ ਕਿਹਾ ਜਿਹੜੇ ਕਹਿੰਦੇ ਬੜ੍ਹਕਾਂ ਮਾਰਦੇ ਆ, ਸ਼ਰਾਬਾਂ ਪੀਂਦੇ ਆ, ਅਵਾਰਾ ਘੁੰਮਦੇ ਆ, ਇੱਦਾਂ ਦੇ ਆ, ਉੱਦਾਂ ਦੇ ਆ, ਉਹਨਾਂ ਨੂੰ ਆਹ ਚਿਹਰਾ ਸਾਡਾ ਕਿਉਂ ਨਹੀਂ ਵਿਖਦਾ? ਕਿਉਂਕਿ ਆਤਮਿਕ ਤੌਰ ਤੇ ਮਰੇ ਨੇ। ਤੀਜਾ, ਜਿਹੜਾ ਸਾਇੰਸ ਪੜ੍ਹਨ ਵਾਲੇ ਤੇ ਨਾਲ ਬਾਣੀ ਪੜ੍ਹਦੇ ਆ, ਪੜ੍ਹਨ ਵਾਲੇ ਪ੍ਰੋਫੈਸਰ ਪੂਰਨ ਸਿੰਘ ਨੇ ਲਿਖਿਆ, ਕਹਿੰਦਾ ਪਰ ਟੈਂ ਨਾ ਮੰਨਣ ਕਿਸੇ ਦੀ, ਖੜ੍ਹ ਜਾਣ ਡਾਂਗਾਂ ਮੋਢੇ ਤੇ ਉਲਾਰ ਕੇ। ਕਹਿੰਦਾ ਪਿਆਰ ਵਾਲੇ ਤਾਂ ਹੈਗੇ ਹੀ ਆ, ਅਣਖ ਵਾਲੇ ਵੀ ਆ। ਜੇ ਇਹਨਾਂ ਨੂੰ ਇਕੱਲੇ ਪਿਆਰ ਵੱਲ ਨਾ ਦੇਖਿਓ, ਇਹਨਾਂ ਦੀ ਅਣਖ ਨੂੰ ਟੁੰਬ ਨਾ ਬੈਠਿਓ, ਇਹਨਾਂ ਦੀ ਅਣਖ ਨਾਲ ਪੰਗਾ ਨਾ ਲੈ ਲਿਓ। ਇਹ ਡਾਂਗਾਂ ਮਾਰ ਮਾਰ ਕੇ ਸਿਰ ਫੇਹਣਾ ਵੀ ਜਾਣਦੇ ਆ। ਫਿਰ ਮੈਂ ਕਿਹਾ ਜੀ ਇੱਕ ਇਤਿਹਾਸਕ ਝਲਕ ਹੈ। ਜ਼ਕਰੀਆ ਖਾਨ ਨੇ ਮੁਨਿਆਦੀ ਕਰਵਾਤੀ, ਐਲਾਨ ਕਰ ਦਿੱਤਾ, ਸਿੱਖ ਖਤਮ ਹੋ ਗਏ, ਦੁਨੀਆ ਤੇ ਸਿੱਖ ਕਦੇ ਲੱਭਣੇ ਹੀ ਨਹੀਂ। ਬੋਤਾ ਸਿੰਘ, ਗਰਜਾ ਸਿੰਘ ਨੇ ਸੁਣ ਲਿਆ, ਅਣਖ ਨੂੰ ਵੰਗਾਰ ਪੈ ਗਈ। ਫਿਰ ਫਿਰ ਡੰਡਾ ਲੈ ਕੇ ਖੜ੍ਹ ਗਏ ਅਗਲੇ, ਕਹਿੰਦੇ, "ਉਹ ਖਾਲਸਾ ਰਾਜ ਕਰਦਾ, ਲੰਘੋ ਜਿਹਨੇ ਲੰਘਣਾ, ਟੈਕਸ ਦੇ ਕੇ ਲੰਘਣ ਦਿਆਂਗੇ, ਖਾਲਸੇ ਦਾ ਰਾਜ ਹੈ।" ਇੱਕ ਪਿੰਡ 'ਚ ਗੱਲਾਂ ਹੋ ਰਹੀਆਂ, ਓਏ ਸਰਕਾਰ ਦਾ ਐਲਾਨ ਪਿੰਡਾਂ 'ਚ ਹੋ ਰਿਹਾ, ਸਿੱਖ ਖਤਮ ਹੋ ਗਏ, ਲੱਭਣੇ ਨਹੀਂ। ਦੂਜਾ ਕਹਿੰਦਾ, ਉਹ ਖਬਰ ਸੁਣੀ, ਖਾਲਸੇ ਨੇ ਰਾਜ ਸਥਾਪਿਤ ਕਰ ਲਿਆ ਉੱਥੇ, ਖਾਲਸੇ ਦਾ ਰਾਜ ਕਾਇਮ ਹੋ ਗਿਆ, ਰਾਜ, ਖਾਲਸਾ ਰਾਜ। ਕਿੰਨਾ ਵੱਡਾ, ਜਦੋਂ ਅਣਖ ਨੂੰ ਵੰਗਾਰ ਪਈ ਤਾਂ ਜਵਾਬ ਦਿੱਤਾ। ਜਦੋਂ ਖਾਨ ਬਹਾਦਰ ਨੇ 100 ਸਿਪਾਹੀ ਭੇਜੇ, ਹਥਿਆਰ ਭੇਜੇ, ਘੋੜੇ ਭੇਜੇ ਵੀ ਜਾਓ ਦੋ ਨੂੰ ਫੜ ਕੇ ਲਿਆਓ, ਤੇ ਅਣਖ ਨੂੰ ਵੰਗਾਰ ਪਈ ਸੀ ਨਾ, ਉਹ ਦੋਵਾਂ ਕੋਲ ਤੇ ਘੋੜੇ ਹਥਿਆਰ ਨਹੀਂ ਸੀ, ਦੋ ਤੇ ਦੋ ਆ, 100 ਤੇ 100 ਹੈ। ਉਹ ਦੋਵਾਂ ਨੇ ਫਿਰ 40-50 ਦੇ ਸਿਰ ਫੇਹ ਦਿੱਤੇ ਤੇ ਮੌਤ ਦੇ ਘਾਟ ਉਤਾਰ ਕੇ ਫਿਰ ਸ਼ਹੀਦੀ ਪ੍ਰਾਪਤ ਕਰ ਲਈ। ਜਿਹੜੇ ਅਣਖ ਨੂੰ ਵੰਗਾਰ ਪੈਂਦੀ ਹੈ ਨਾ, ਫਿਰ ਦੱਸ ਦਿੰਦੇ ਨੇ ਕਿ ਆਪਣੀ ਅਣਖ ਦੇ ਵਿਰੁੱਧ ਸਾਨੂੰ ਇੱਕ ਵੀ ਲਫ਼ਜ਼ ਨਹੀਂ ਜੜਨਾ ਆਉਂਦਾ, ਮੱਥੇ ਤੇ ਹੱਥ ਧਰਨੇ ਦੀ ਥਾਂ ਸੀਸ ਤਲੀ ਤੇ ਧਰਨਾ ਆਉਂਦਾ, ਜੋ ਕੁਝ ਦੁਨੀਆ ਨਹੀਂ ਕਰ ਸਕਦੀ ਉਹ ਸਿੰਘਾਂ ਨੂੰ ਕਰਨਾ ਆਉਂਦਾ, ਅਣਖ ਦੀ ਖਾਤਰ ਜਿਉਣਾ ਆਉਂਦਾ, ਅਣਖ ਦੀ ਖਾਤਰ ਮਰਨਾ ਆਉਂਦਾ। ਤੇ ਮੈਂ ਕਿਹਾ ਫਿਰ ਜਿਹੜੇ ਅਣਖ ਨੂੰ ਵੰਗਾਰ ਪੈਂਦੀ ਆ ਨਾ, ਫਿਰ ਥੱਪੜ ਵੱਜਦਾ, ਥੱਪੜ, ਗੂੰਜਾਂ ਪੈਂਦੀਆਂ ਦੁਨੀਆ 'ਚ। ਫਿਰ ਥੱਪੜ ਖਾਣ ਵਾਲਾ ਬੋਲ ਨਹੀਂ ਪਾਉਂਦਾ, ਉਹ ਕਾਫੀ ਦੂਰ ਜਾ ਕੇ ਫਿਰ ਬੋਲਦਾ ਕਿ ਮੇਰੇ ਥੱਪੜ ਵੱਜ ਗਿਆ, ਮੇਰੇ ਲਾਲ ਹੋ ਗਿਆ ਮੂੰਹ ਮੇਰਾ। ਇਹ ਅਣਖ ਵਾਲੇ, ਇਹ ਪਿਆਰ ਵਾਲੇ, ਇਹ ਬੇਪਰਵਾਹ, ਇਹ ਤੁਹਾਡੀ ਤਸਵੀਰ ਆ ਪੰਜਾਬੀਓ। ਤੇ ਜੇ ਅਸੀਂ ਆਹ ਰੁਲ ਗਏ, ਆਹ ਸ਼ਰਾਬਾਂ ਦੇ ਵਿੱਚ, ਪੈਗ ਦੇ ਵਿੱਚ, ਵਿਆਹਾਂ ਸ਼ਾਦੀਆਂ ਦੇ ਵਿੱਚ, ਹੈ ਨਾ, ਇਹਨਾਂ ਚੀਜ਼ਾਂ 'ਚ ਅਸੀਂ ਨਸ਼ਿਆਂ ਦੀ ਖੱਡ 'ਚ ਡਿੱਗ ਪਏ, ਸ਼ਰਾਬ ਦੇ ਪੈਗ 'ਚ ਡਿੱਗ ਪਏ, ਤੇ ਫੇਰ ਦੱਸੋ ਫਿਰ ਡਿੱਗਿਆਂ ਦੀ ਅਣਖ ਹੁੰਦੀ ਹੈ? ਫਿਰ ਉਹ ਇਹ ਵਾਲਾ ਚਿਹਰਾ ਬਚਾ ਪਾਉਣਗੇ? ਮੌਤ ਤੋਂ ਨਾ ਡਰਨ ਵਾਲੇ, ਪਿਆਰ ਕਰਨ ਵਾਲੇ, ਅਣਖ ਨੂੰ, ਜਿੱਥੇ ਅਣਖ ਦੀ ਗੱਲ ਆ ਜੇ, ਅਣਖ ਨੂੰ ਵੰਗਾਰ ਪਵੇ ਤਾਂ ਉਹਦਾ ਜਵਾਬ ਦੇਣ ਵਾਲੇ, ਫਿਰ ਕਾਹਦੀ ਅਣਖ ਰਹਿੰਦੀ ਹੈ, ਹੈ ਨਾ? ਸੋ ਇਸ ਕਰਕੇ ਆਪਾਂ ਸਾਰੇ ਤਗੜੇ ਹੋਈਏ, ਆਪਣਾ ਯੂਥ ਜੋ ਸਾਡਾ ਭਵਿੱਖ ਵਾ, ਉਹਨੂੰ ਆਪਾਂ ਰਲ ਮਿਲ ਕੇ ਸੰਭਾਲੀਏ, ਨਹੀਂ ਤਾਂ ਹਾਲਾਤ ਜਿਹੜੇ ਨੇ ਉਹ ਸਾਡੇ ਸਾਹਮਣੇ ਨੇ। ਉਹ ਅਗਲੀ ਨੈਕਸਟ ਮੈਂ ਕੱਲ੍ਹ ਪਰਸੋਂ ਉਹਦੀ ਗੱਲ ਵੀ ਕਰਾਂਗਾ, ਜੋ ਤਜਰਬੇ ਨੇ ਮੈਂ ਕਦੇ ਕਦੇ ਸਾਂਝੇ ਕਰਿਆ ਕਰਾਂਗਾ। ਅੱਜ ਇੰਨੀਆਂ ਕੁ ਬੇਨਤੀਆਂ ਪ੍ਰਵਾਨ, ਭੁੱਲਾਂ ਚੁੱਕਾਂ ਦੀ ਮਾਫੀ, ਸਾਰਿਆਂ ਦਾ ਧੰਨਵਾਦ। ਅਰਦਾਸ ਕਰਿਓ ਕਿ ਸਤਿਗੁਰ ਸੇਵਾ ਲੈਂਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।